ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਆ ਮਟਰ ਫੁੱਲ ਮਖਾਣਾ ਦੀ ਟੇਸਟੀ ਜਿਹੀ ਸਬਜ਼ੀ, ਜਿਹੜੀ ਆਪਾਂ ਜਾ ਕੇ ਵਿਆਹਾਂ ਦੇ ਵਿੱਚ ਖਾਂਦੇ ਆ ਤੇ ਆਪਾਂ ਘਰੇ ਜਿਹੜੇ ਬਿਲਕੁਲ ਸੌਖੇ ਤਰੀਕੇ ਨਾਲ ਤਿਆਰ ਕਰ ਸਕਦੇ। ਇਹਦੇ ਵਾਸਤੇ ਆਪਾਂ ਸਮਾਨ ਜਿਹੜਾ ਲਿਆ ਦੇਖ ਸਕਦੇ ਆ। ਇਹ ਕੁਛ ਸਾਬਤੇ ਮਸਾਲੇ, ਤੇਜ ਪੱਤਾ ਆ, ਦਾਲਚੀਨੀ ਆ, ਲੌਂਗ, ਇਲਾਇਚੀ, ਕਾਲੀ ਮਿਰਚ ਆ, ਮਟਰ ਫੁੱਲ ਮਖਾਣਾ, ਕਾਜੂ, ਹਰੀਆਂ ਮਿਰਚਾਂ, ਟਮਾਟਰ ਤੇ ਪਿਆਜ਼ ਆ। ਤੇ ਨਾਲ ਦੀ ਨਾਲ ਆਪਾਂ ਦਿਖਾਈ ਜਾਣਾ ਜਦੋਂ ਆਪਾਂ ਸਮਾਨ ਪਾਉਣਾ ਆ। ਸਭ ਤੋਂ ਪਹਿਲਾਂ ਆਪਾਂ ਦੋ ਚਮਚੇ ਤੇਲ ਦੇ ਪਾ ਕੇ ਜਿਹੜੇ ਫੁੱਲ ਮਖਾਣੇ ਆ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਘੱਟ ਸੇਕ ਦੇ ਉੱਤੇ। ਸੇਕ ਨੂੰ ਆਪਾਂ ਘੱਟ ਰੱਖਣਾ ਆ। ਪੰਜ ਛੇ ਮਿੰਟ ਸਿਰਫ ਇਹਨਾਂ ਨੂੰ ਭੁੰਨਣ ਲਈ ਲੱਗਣੇ। ਬਹੁਤ ਵਧੀਆ ਇਹ ਜਿਹੜੇ ਆ ਕਰੰਚੀ ਜੇ ਬਣ ਜਾਣੇ ਆ। ਇਹਨਾਂ ਨੂੰ ਆਪਾਂ ਹੱਥ ਨਾਲ ਤੋੜ ਕੇ ਦੇਖ ਲਵਾਂਗੇ ਤੇ ਜਦੋਂ ਇਹ ਐਨ ਕਰੰਚੀ ਹੋ ਗਏ ਉਦੋਂ ਆਪਾਂ ਇਹਨਾਂ ਨੂੰ ਕੱਢ ਲੈਣਾ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਰੋਸਟ ਕਰਨਾ। ਤੇ ਦੇਖ ਸਕਦੇ ਤੁਸੀਂ, ਦੇਖੋ ਐਨ ਜਿਹੜੇ ਇਹ ਬਣ ਗਏ। ਪੰਜ ਮਿੰਟ ਲੱਗੇ ਆ ਜੀ, ਪੰਜਾਂ ਮਿੰਟਾਂ ਦੇ ਵਿੱਚ ਘੱਟ ਸੇਕ ਦੇ ਉੱਤੇ ਇਹ ਜਿਹੜੇ ਆ ਐਨ ਕਰੰਚੀ ਹੋ ਗਏ ਆ। ਇਹਨਾਂ ਨੂੰ ਆਪਾਂ ਕੱਢ ਲੈਂਦੇ ਆ। ਇਹ ਤੋਂ ਬਾਅਦ ਆਪਾਂ ਇਸੇ ਕੜਾਹੀ ਦੇ ਵਿੱਚ ਦੁਬਾਰਾ ਤੇਲ ਪਾਉਣੇ ਆ। ਥੋੜਾ ਜਿਹਾ ਤੇਲ ਪਾ ਕੇ ਤੇ ਆਪਾਂ ਸਭ ਤੋਂ ਪਹਿਲਾਂ ਪਾਉਣੇ ਆ ਸਾਬਤੇ ਮਸਾਲੇ। ਵੀਡੀਓ ਨੂੰ ਪੂਰੀ ਦੇਖਿਓ, ਸਕਿਪ ਨਾ ਕਰਿਓ। ਦੇਖੋ ਲੌਂਗ ਆ ਦੋ ਕੁ ਤੇ ਕਾਲੀਆਂ ਮਿਰਚਾਂ ਆ, ਛੋਟੀਆਂ ਇਲਾਇਚੀਆਂ ਆ, ਤੇਜ ਪੱਤਾ, ਦਾਲਚੀਨੀ ਆ ਤੇ ਜੀਰਾ ਪਾ ਦਿੱਤਾ। ਤੇ ਜੇ ਆਪਾਂ ਪੂਰੀ ਵੀਡੀਓ ਨੂੰ ਦੇਖਾਂਗੇ ਤਾਂ ਹੀ ਆਪਾਂ ਨੂੰ ਪੂਰੀ ਰੈਸਪੀ ਜਿਹੜੀ ਸਮਝ ਲੱਗਦੀ ਆ। ਵੀਡੀਓ ਆਪਾਂ ਤੁਹਾਨੂੰ ਪਤਾ ਬਿਲਕੁਲ ਸੌਖੇ ਤਰੀਕੇ ਦੇ ਨਾਲ ਬਣਾਈ ਦੀ ਆ। ਤੇ ਸਪੋਰਟ ਕਰਦਿਆ ਕਰੋ ਜੀ ਸਾਡੇ ਚੈਨਲ ਨੂੰ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸ਼ੇਅਰ ਕਰੋ ਵੀਡੀਓ ਨੂੰ ਅੱਗੇ ਤੋਂ ਅੱਗੇ। ਤੇ ਆਪਾਂ ਹੁਣ ਪਹਿਲਾਂ ਪਾਏ ਸਾਬਤੇ ਮਸਾਲੇ, ਉਹਨਾਂ ਨੂੰ ਲੱਗ ਗਿਆ ਸੇਕ। ਹੁਣ ਆਪਾਂ ਪਿਆਜ਼ ਜਿਹੜਾ ਇੱਕ ਕੌਲੀ ਭਰ ਕੇ ਆਪਾਂ ਪਿਆਜ਼ ਦੀ ਜਿਹੜੀ ਪਾ ਦਿੱਤੀ ਆ। ਠੀਕ ਆ ਜੀ, ਬਰੀਕ ਬਰੀਕ ਆਪਾਂ ਚੌਪ ਕੀਤੇ ਪਿਆਜ਼ ਤੇ ਦੇਖੋ ਇੰਨੇ ਕੁ ਇਹ ਪੱਕ ਗਏ, ਜ਼ਿਆਦਾ ਨਹੀਂ ਇਹਨਾਂ ਨੂੰ ਆਪਾਂ ਪਕਾਉਣਾ ਇਹ ਤੋਂ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਜਿਹੜੇ ਟਮਾਟਰ, ਇੱਕ ਕੌਲੀ ਆਪਾਂ ਟਮਾਟਰਾਂ ਦੀ ਲਈ ਆ। ਤੇ ਵੀਡੀਓ ਪੂਰੀ ਦੇਖਿਓ, ਫੇਰ ਆਪਾਂ ਨੂੰ ਪਤਾ ਲੱਗਣਾ ਕਿ ਕਿਸ ਤਰ੍ਹਾਂ ਇਹ ਸਬਜ਼ੀ ਜਿਹੜੀ ਬਣ ਕੇ ਤਿਆਰ ਹੁੰਦੀ। ਬਹੁਤ ਹੀ ਟੇਸਟੀ ਬਣੂਗੀ, ਜਿੱਦਾਂ ਦੀ ਆਪਾਂ ਜਾ ਕੇ ਵਿਆਹਾਂ ਦੇ ਵਿੱਚ ਖਾਂਦੇ ਆ ਨਾ, ਉਹੀ ਸਬਜ਼ੀ ਬਣੂਗੀ। ਤੇ ਸਮਾਨ ਉਹੀ ਹੁੰਦਾ, ਸਿਰਫ ਬਣਾਉਣ ਦਾ ਇੱਕ ਤਰੀਕਾ ਅਲੱਗ ਹੋ ਜਾਂਦਾ ਆ। ਤੇ ਇਹਦੇ ਵਿੱਚ ਆਪਾਂ ਪਾ ਦਿੰਨੇ ਨਮਕ। ਨਮਕ ਮੈਂ ਪਾ ਦਿੱਤਾ ਜਿੰਨਾ ਕੁ ਆਪਾਂ ਸਬਜ਼ੀ ਵਿੱਚ ਆਪਾਂ ਨੂੰ ਚਾਹੀਦਾ ਆ ਉਨਾ ਕੁ ਮੈਂ ਪਾਤਾ, ਥੋੜਾ ਘੱਟ ਆ। ਤੇ ਇਹਨੂੰ ਹੁਣ ਮਿਕਸ ਕਰਕੇ ਤੇ ਆਪਾਂ ਢੱਕ ਦੇਣਾ, ਸੇਕ ਨੂੰ ਘੱਟ ਕਰ ਦੇਣਾ ਤਾਂ ਕਿ ਟਮਾਟਰ ਥੋੜੇ ਜਿਹੇ ਜਿਹੜੇ ਨਰਮ ਹੋ ਜਾਣ। ਤੇ ਦੇਖੋ ਜੀ, ਟਮਾਟਰਾਂ ਦਾ ਵੀ ਰੰਗ ਜਿਹੜਾ ਆ ਪਹਿਲਾਂ ਨਾਲੋਂ ਬਦਲ ਗਿਆ, ਥੋੜੇ ਪੱਕ ਗਏ ਟਮਾਟਰ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੱਤੀਆਂ ਹਰੀਆਂ ਮਿਰਚਾਂ ਤੇ ਵਿੱਚੇ ਆਪਾਂ ਪਾਤੇ ਕਾਜੂ। ਇਹਨਾਂ ਨੂੰ ਆਪਾਂ ਲਵਾਉਣੇ ਸੇਕ।
ਆਪਾਂ ਵਿਆਹਾਂ 'ਚ ਜਾ ਕੇ ਦੇਖਦੇ ਕਿ ਸਬਜ਼ੀ ਕਿੱਦਾਂ ਬਣੀ ਹੁੰਦੀ ਆ, ਗ੍ਰੇਵੀ ਇਹਦੀ ਕਿੱਦਾਂ ਇੰਨੀ ਟੇਸਟੀ ਹੁੰਦੀ ਆ, ਤੇ ਅੱਜ ਆਪਾਂ ਉਹੀ ਸਬਜ਼ੀ ਬਣਾ ਕੇ ਤਿਆਰ ਕਰਨੀ ਆ। ਤੇ ਹਲਕੇ ਹਲਕੇ ਇਹਨਾਂ ਨੂੰ ਥੋੜ੍ਹੇ ਜਿਹੇ ਆਪਾਂ ਫੇਹ ਲੈਂਦੇ ਆ ਤੇ ਫਿਰ ਆਪਾਂ ਇਹਦੇ ਵਿੱਚੋਂ ਜਿਹੜਾ ਅੱਧਾ ਮਸਾਲਾ ਆ ਉਹਨੂੰ ਆਪਾਂ ਅਲੱਗ ਕਰ ਲੈਣਾ। ਤੇ ਕਾਜੂ ਕਾਜੂ ਜਿਹੜੇ ਆਪਾਂ ਕੱਢ ਲੈਣੇ ਇਹਦੇ ਵਿੱਚੋਂ, ਤੇ ਸਾਬਤੇ ਮਸਾਲੇ ਜਿਹੜੇ ਉਹ ਆਪਾਂ ਵਿੱਚੇ ਰਹਿਣ ਦੇਣੇ, ਉਹ ਨਹੀਂ ਆਪਾਂ ਇਹਦੇ ਵਿੱਚੋਂ ਕੱਢਣੇ ਹੈਗੇ। ਤੇ ਦੇਖੋ ਥੋੜ੍ਹੇ ਜਿਹੇ ਫੇਹ ਲਏ ਸੀ ਆਪਾਂ, ਤੇ ਹੁਣ ਆਪਾਂ ਇਹਦੇ ਵਿੱਚੋਂ ਜਿਹੜੇ ਆ ਅੱਧਾ ਮਸਾਲਾ ਕੱਢ ਲੈਣਾ ਆ, ਕਾਜੂ ਜਿਹੜੇ ਤਕਰੀਬਨ ਸਾਰੇ ਹੀ ਆਪਾਂ ਕੱਢ ਲੈਣੇ ਆ। ਤੇ ਆਹੀ ਇਹਦਾ ਜਿਹੜਾ ਆ ਮੇਨ ਰੀਜ਼ਨ ਆ ਆਹ ਆ। ਤੇ ਜਦੋਂ ਆਪਾਂ ਆਹ ਮਸਾਲਾ ਕੱਢਿਆ ਨਾ, ਤੇ ਅੱਗੇ ਦੇਖਿਓ ਅੱਗੇ ਆਪਾਂ ਇਹਨੂੰ ਕੀ ਕਰਦੇ ਆ ਤੇ ਕਿੱਦਾਂ ਆਪਣੀ ਸਬਜ਼ੀ ਜਿਹੜੀ ਇੰਨੀ ਟੇਸਟੀ ਤੇ ਇੰਨੀ ਜਿਹੜੀ ਗ੍ਰੇਵੀ ਆਪਣੀ ਆ ਥਿੱਕ ਬਣ ਕੇ ਤਿਆਰ ਹੁੰਦੀ ਆ। ਤੇ ਕਾਜੂ ਆਪਾਂ ਸਾਰੇ ਵਿੱਚੋਂ ਕੱਢ ਲਏ ਆ, ਅੱਧਾ ਮਸਾਲਾ ਆਪਾਂ ਕੱਢ ਲਿਆ, ਅੱਧਾ ਆਪਾਂ ਕੜਾਹੀ ਦੇ ਵਿੱਚ ਹੀ ਰਹਿਣ ਦਿੱਤਾ, ਸਾਬਤੇ ਮਸਾਲੇ ਨਹੀਂ ਆਪਾਂ ਕੱਢੇ। ਤੇ ਅਦਰਕ ਲਸਣ ਜਿਹੜਾ ਆ ਉਹ ਆਪਾਂ ਇੱਕ ਚਮਚਾ ਪਾ ਦਿੱਤਾ। ਠੀਕ ਆ ਜੀ, ਹੁਣ ਇਹਨੂੰ ਆਪਾਂ ਟਮਾਟਰਾਂ ਨੂੰ ਫੇਹ ਲੈਂਦੇ ਜਿਹੜੇ ਰਹਿ ਗਏ ਆ, ਅੱਧਾ ਜਿਹੜਾ ਮਸਾਲਾ ਉਹਨੂੰ ਆਪਾਂ ਠੰਡਾ ਹੋਣ ਦਿੰਨੇ ਆ। ਕੋਈ ਔਖਾ ਨਹੀਂ ਕੰਮ ਹੈਗਾ, ਤੇ ਬਸ ਸਿਰਫ ਮਾੜਾ ਜਿਹਾ ਸਮਝਣ ਦੀ ਜ਼ਰੂਰਤ ਆ। ਇਹ ਪਾਤਾ ਧਨੀਆ ਪਾਊਡਰ, ਜੀਰਾ ਪਾਊਡਰ, ਜੀਰਾ ਪਾਊਡਰ ਅੱਧਾ ਪਾਉਣਾ, ਧਨੀਆ ਪਾਊਡਰ ਡਬਲ ਪਾਉਣਾ, ਤੇ ਕਸ਼ਮੀਰੀ ਲਾਲ ਮਿਰਚ ਕੌੜੀ ਨਹੀਂ ਹੈਗੀ ਇਹ, ਤੇ ਹਲਦੀ ਪਾ ਦਿੱਤੀ ਆ। ਤੇ ਆਪਾਂ ਜਿਹੜਾ ਆ ਇੱਕ ਚਮਚਾ ਪੌਣਾ ਕੁ ਚਮਚਾ ਪਾਇਆ ਧਨੀਆ ਪਾਊਡਰ, ਅੱਧਾ ਕੁ ਚਮਚਾ ਜੀਰਾ ਪਾਊਡਰ ਪਾਇਆ, ਕਸ਼ਮੀਰੀ ਲਾਲ ਮਿਰਚ, ਹਲਦੀ, ਨਮਕ ਆਪਾਂ ਪਹਿਲਾਂ ਪਾਤਾ, ਹਰੀ ਮਿਰਚ ਵੀ ਆਪਾਂ ਪਹਿਲਾਂ ਪਾਤੀ ਆ। ਥੋੜ੍ਹਾ ਜਿਹਾ ਪਾਣੀ ਪਾ ਦਿੰਨੇ ਤਾਂ ਕਿ ਮਸਾਲੇ ਸੜਨ ਨਾ, ਤੇ ਮਿਕਸ ਕਰਕੇ ਇਹਨੂੰ ਜਰਾ ਕੁ ਪਕਾਨੇ ਆਪਾਂ ਤਾਂ ਕਿ ਜਿਹੜਾ ਮਸਾਲਾ ਵੀ ਚੰਗੀ ਤਰ੍ਹਾਂ ਫੁੱਲ ਜਾਵੇ ਤੇ ਜਿਹੜੇ ਆਪਣੇ ਟਮਾਟਰ ਵਗੈਰਾ ਹੈਗੇ ਆ ਉਹ ਵੀ ਚੰਗੀ ਤਰ੍ਹਾਂ ਸੌਫਟ ਹੋ ਜਾਣ। ਲਓ ਜੀ ਦੇਖੋ ਜਿਹੜਾ ਆਪਾਂ ਢੱਕ ਦਿੱਤਾ ਸੀ ਤੇ ਮਸਾਲਾ ਆਪਣਾ ਜਿਹੜਾ ਤਿਆਰ ਹੋ ਗਿਆ ਆ। ਇਹ ਫੇਹ ਦਿੰਦੇ ਟਮਾਟਰਾਂ ਨੂੰ ਚੰਗੀ ਤਰ੍ਹਾਂ ਇੱਦਾਂ। ਦੂਜਾ ਮਸਾਲਾ ਜਿਹੜਾ ਆਪਾਂ ਅੱਧਾ ਕੱਢਿਆ ਉਨੀ ਦੇਰ 'ਚ ਉਹ ਠੰਡਾ ਹੋ ਜੂ। ਇਹ ਪਾਤੀ ਆਪਾਂ ਕਸੂਰੀ ਮੇਥੀ, ਚਮਚਾ ਇੱਕ ਉਹ ਪਾ ਦਿੱਤਾ ਹੈ, ਹੱਥ ਨਾਲ ਥੋੜ੍ਹੀ ਜਿਹੀ ਮਸਲ ਕੇ ਪਾ ਦਿੱਤੀ ਆਪਾਂ। ਠੀਕ ਆ ਜੀ, ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਮਟਰ, ਇੱਕ ਕੌਲੀ ਜਿਹੜੀ ਮਟਰਾਂ ਦੀ ਆ, ਇੱਕ ਕੌਲੀ ਆਪਾਂ ਲਈ ਸੀਗੀ ਫੁੱਲ ਮਖਾਣਾ, ਇੱਕ ਕੌਲੀ ਲਈ ਆਪਾਂ ਮਟਰਾਂ ਦੀ। ਤੇ ਇਹਨਾਂ ਨੂੰ ਮਿਕਸ ਕਰਦੇ ਆ ਕਰਕੇ ਤੇ ਇਹਦੇ ਵਿੱਚ ਆਪਾਂ ਪਾ ਦੇਣਾ ਪਾਣੀ ਤਾਂ ਕਿ ਮਟਰ ਜਿਹੜੇ ਸਾਡੇ ਨਰਮ ਹੋ ਜਾਣ। ਫੁੱਲ ਮਖਾਣੇ ਆਪਾਂ ਜਿਹੜੇ ਰੋਸਟ ਕਰਕੇ ਰੱਖੇ ਹੋਈ ਆ, ਤੇ ਹੁਣ ਆਪਾਂ ਮਟਰ ਪਕਾਉਣੇ ਆ ਥੋੜ੍ਹੇ ਜਿਹੇ। ਪਾਣੀ ਪਾ ਕੇ ਇਹਨੂੰ ਮਿਕਸ ਕਰਦੇ ਆ।
ਦੋ ਕੌਲੀਆਂ ਮੈਂ ਪਾ ਦਿੱਤੀਆਂ ਪਾਣੀ ਦੀਆਂ ਤੇ ਹੁਣ ਇਹਨੂੰ ਆਪਾਂ ਢੱਕ ਕੇ ਪਕਾ ਲੈਣਾ। ਤੇ ਜਦੋਂ ਤੱਕ ਆਪਣਾ ਜਿਹੜਾ ਮਸਾਲਾ ਉਹ ਵੀ ਠੰਡਾ ਹੋ ਗਿਆ ਆ, ਇਹਨੂੰ ਆਪਾਂ ਢੱਕ ਦਿੰਨੇ ਤੇ ਮਸਾਲੇ ਨੂੰ ਆਪਾਂ ਜਿਹੜਾ ਆ ਪੀਸ ਲੈਂਦੇ ਆ। ਇਹਨੂੰ ਜਿਹੜਾ ਆਪਾਂ ਇਹਦਾ ਪੇਸਟ ਬਣਾ ਲੈਣਾ। ਆਹੀ ਇਹਦਾ ਮੇਨ ਰੀਜ਼ਨ ਆ, ਸਬਜ਼ੀ ਇੰਨੀ ਟੇਸਟੀ ਬਣਦੀ ਦਾ ਮੇਨ ਰੀਜ਼ਨ ਆਪਣਾ ਇਹੀ ਆ ਬਸ। ਤੇ ਦੇਖੋ ਮਟਰ ਵੀ ਜਿਹੜੇ ਨਰਮ ਹੋ ਗਏ ਆ ਤੇ ਗ੍ਰੇਵੀ ਵੀ ਆਪਣੀ ਪੱਕ ਗਈ ਤੇ ਮਸਾਲਾ ਜਿਹੜਾ ਆਪਾਂ ਪੀਸਿਆ ਸੀ ਹੁਣ ਆਪਾਂ ਉਹ ਇਹਦੇ ਵਿੱਚ ਪਾ ਦੇਣਾ। ਇਹਦੇ ਨਾਲ ਇਹਦੀ ਲੁੱਕ ਦੇਖਿਓ ਕਿੰਨੀ ਵਧੀਆ ਹੋ ਜਾਣੀ, ਜਿਹੜਾ ਆ ਇਹਦੇ ਨਾਲ ਸ਼ਾਈਨਿੰਗ ਆ ਜਾਣੀ ਹੈ ਇਹਨੂੰ। ਤੇ ਇਹਨੂੰ ਮਿਕਸ ਕਰਦੇ ਆ ਤੇ ਉਸੇ ਕੱਪ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਕੇ ਇਹਦੇ ਵਿੱਚ ਹੋਰ ਪਾ ਦੇਣਾ। ਦੇਖੋ ਕਲਰ ਸਬਜ਼ੀ ਦਾ ਕਿੰਨਾ ਚੇਂਜ ਹੋ ਗਿਆ ਪਹਿਲਾਂ ਨਾਲੋਂ। ਤੇ ਉਸੇ ਕੱਪ 'ਚ ਆਪਾਂ ਪਾਣੀ ਪਾ ਕੇ ਜਿਹੜਾ ਹੋਰ ਪਾਤਾ। ਇਹਨੂੰ ਹੁਣ ਕਰਦੇ ਮਿਕਸ। ਮਿਕਸ ਕਰਕੇ ਇਹਨੂੰ ਆਪਾਂ ਢੱਕ ਕੇ ਪਕਾਉਣਾ ਆ। ਪਾਣੀ ਆਪਾਂ ਇਸ ਹਿਸਾਬ ਨਾਲ ਪਾਉਣਾ ਵੀ ਆਪਾਂ ਜਿਹੜੇ ਫੁੱਲ ਮਖਾਣੇ ਵੀ ਰੱਖੇ ਹੋਆ ਨਾ ਉਹ ਪਾਉਣੇ, ਉਹਨਾਂ ਨੇ ਵੀ ਥੋੜ੍ਹਾ ਜਿਹਾ ਪਾਣੀ ਇਹਦਾ ਸੋਖਣਾ ਹੈ। ਤੇ ਦੇਖੋ ਮਟਰਾਂ ਦਾ ਰੰਗ ਵੀ ਐਨ ਬਦਲ ਗਿਆ, ਸਬਜ਼ੀ ਆਪਣੀ ਬਣ ਗਈ ਆ ਤੇ ਗ੍ਰੇਵੀ ਦੇਖੋ ਕਿੰਨੀ ਵਧੀਆ ਥਿੱਕ ਆਪਣੀ ਬਣ ਕੇ ਤਿਆਰ ਹੋਈ ਆ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਫੁੱਲ ਮਖਾਣੇ ਆਪਾਂ ਰੱਖੇ ਹੋ ਨਾ ਭੁੰਨ ਕੇ, ਉਹ ਆਪਾਂ ਪਾਉਣੇ ਆ। ਪਹਿਲਾਂ ਆਪਾਂ ਪਾਉਣ ਲੱਗੇ ਇੱਕ ਚਮਚਾ ਮਲਾਈ ਦਾ, ਪਾਉਣੀ ਆ ਤਾਂ ਪਾ ਸਕਦੇ ਆ, ਇਹਦੇ ਨਾਲ ਹੋਰ ਵੀ ਟੇਸਟ ਵਧੀਆ ਹੋ ਜਾਂਦਾ, ਨਹੀਂ ਪਾਉਣੀ ਤਾਂ ਇਹਨੂੰ ਸਕਿਪ ਕਰ ਸਕਦੇ ਆ। ਇਹਦਾ ਟੇਸਟ ਵੀ ਵਧੀਆ ਹੋ ਜਾਂਦਾ ਤੇ ਕਲਰ ਵੀ ਇਹਦਾ ਹੋਰ ਚੇਂਜ ਹੋ ਜਾਂਦਾ। ਦੇਖੋ ਇਹਦੀ ਸ਼ਾਈਨਿੰਗ ਜਿਹੜੀ ਪਹਿਲਾਂ ਨਾਲੋਂ ਹੋਰ ਵੱਧ ਜਾਂਦੀ ਆ। ਤੇ ਫੁੱਲ ਮਖਾਣੇ ਜਿਹੜੇ ਆਪਾਂ ਕੱਢ ਕੇ ਰੱਖੇ ਸੀ ਉਹ ਪਾ ਦਿੱਤੇ ਆ। ਠੀਕ ਆ ਜੀ, ਇਹਨਾਂ ਨੂੰ ਕਰਨਾ ਮਿਕਸ। ਫੁੱਲ ਮਖਾਣੇ ਪਾਉਣ ਤੋਂ ਬਾਅਦ ਬਸ ਦੋ ਤਿੰਨ ਮਿੰਟ ਇਹਨੂੰ ਘੱਟ ਸੇਕ ਦੇ ਉੱਤੇ ਬਸ ਸੇਕ ਲਾਉਣਾ, ਜ਼ਿਆਦਾ ਨਹੀਂ ਲਾਉਣਾ। ਬਹੁਤ ਜ਼ਿਆਦਾ ਟੇਸਟੀ ਸਬਜ਼ੀ ਇਹ ਬਣ ਕੇ ਤਿਆਰ ਹੁੰਦੀ ਆ। ਰੈਸਟੋਰੈਂਟ ਵਿੱਚ ਜਿੱਦਾਂ ਆਪਾਂ ਜਾ ਕੇ ਖਾਂਦੇ ਨਾ, ਉਹੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਜਿਹੜੇ ਮੋਟੇ ਮਸਾਲੇ ਇਹਨਾਂ ਨੂੰ ਆਪਾਂ ਕੱਢ ਦਿੰਨੇ ਆ ਤੇ ਬਾਕੀ ਦੇ ਆਪਾਂ ਰਹਿਣ ਦੇਣੇ ਵਿੱਚੇ, ਕਿਉਂਕਿ ਇਹਨਾਂ ਦਾ ਜੋ ਵੀ ਟੇਸਟ ਸੀ ਸਬਜ਼ੀ ਦੇ ਵਿੱਚ ਆ ਚੁੱਕਿਆ ਆ। ਤੇ ਹੁਣ ਇਹਨਾਂ ਨੂੰ ਆਪਾਂ ਅਲੱਗ ਕਰ ਦਿੰਨੇ ਆ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਸਪੋਰਟ ਕਰੋ ਸਾਡੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਲੋੜ ਆ। ਬਹੁਤ ਮਿਹਨਤ ਕਰਦੇ ਆ ਅਸੀਂ ਜਦੋਂ ਕੋਈ ਵੀ ਰੈਸਪੀ ਤਿਆਰ ਕਰਦੇ ਆ, ਬਹੁਤ ਮਿਹਨਤ ਹੁੰਦੀ ਆ, ਤੇ ਸਪੋਰਟ ਕਰ ਦਿਆ ਕਰੋ ਸਾਡੇ ਚੈਨਲ ਨੂੰ। ਢੱਕ ਕੇ ਬਸ ਦੋ ਤਿੰਨ ਮਿੰਟ ਤੋਂ ਜ਼ਿਆਦਾ ਨਹੀਂ ਇਹਨੂੰ ਆਪਾਂ ਪਕਾਉਣਾ। ਦੇਖ ਸਕਦੇ ਤੁਸੀਂ ਸਬਜ਼ੀ ਜਿਹੜੀ ਗ੍ਰੇਵੀ ਦੇਖ ਸਕਦੇ ਆ, ਸਬਜ਼ੀ ਦਾ ਕਲਰ ਦੇਖ ਸਕਦੇ ਆ ਕਿੰਨਾ ਵਧੀਆ ਬਣਿਆ ਆ, ਕਿੰਨੀ ਥਿੱਕ ਆਪਣੀ ਗ੍ਰੇਵੀ ਬਣੀ ਆ। ਬਹੁਤ ਵਧੀਆ ਇਹਦੀ ਮਹਿਕ ਆਉਂਦੀ ਆ ਸਬਜ਼ੀ ਦੀ। ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦਿੰਨੇ ਤੇ ਹਰਾ ਧਨੀਆ ਪਾ ਦਿੰਨੇ, ਪਾ ਕੇ ਕਰ ਦਿੰਨੇ ਮਿਕਸ। ਤਿਆਰ ਹੋ ਗਈ ਆਪਣੀ ਸ਼ਾਹੀ ਜਿਹੜੀ ਆ ਸਬਜ਼ੀ ਮਟਰ ਤੇ ਫੁੱਲ ਮਖਾਣੇ ਦੀ।
ਬਹੁਤ ਵਧੀਆ ਬਣੀ ਆ, ਬਹੁਤ ਵਧੀਆ ਮਹਿਕ ਆਉਂਦੀ ਆ। ਬਣਾਓ ਤੇ ਖਾਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ ਤੁਹਾਡੀ ਸਬਜ਼ੀ ਇੱਦਾਂ ਦੀ ਬਣਾਈ ਹੋਈ ਜਿਹੜੀ ਕਿੱਦਾਂ ਦੀ ਬਣੀ ਆ। ਦੇਖੋ, ਸੌਖਾ ਜਿਹਾ ਤਰੀਕਾ ਆ, ਕੋਈ ਔਖਾ ਕੰਮ ਨਹੀਂ ਹੈਗਾ। ਤੇ ਲਓ ਜੀ, ਦੇਖ ਸਕਦੇ ਤੁਸੀਂ, ਬਹੁਤ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਰੋਟੀ ਨਾ ਖਾਓ, ਪੂੜੀ ਨਾ ਖਾਓ, ਪਰੌਠੇ ਨਾ ਖਾਓ, ਇੱਕ ਕੌਲੀ ਦੇ ਵਿੱਚ ਆਪਾਂ ਪਾ ਕੇ ਤੁਹਾਨੂੰ ਦਿਖਾ ਦਿੰਨੇ ਆ। ਬਣਾਇਓ ਤੇ ਖਾਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।